ਗੁਰਮੁਖ ਪਿਆਰਿਓ, ਜਿਹੜੇ ਵੀ ਲੋਕ ਪਾਠ ਜਾਂ ਸਿਮਰਨ ਕਰਦੇ ਹਨ, ਪਰ ਕਰਦੇ ਬਹੁਤ ਹੀ ਤੇਜ਼ੀ ਤੇ ਕਾਹਲੀ ਨਾਲ ਹਨ। Tej ਤੇਜ ਪਾਠ ਜਾਂ ਸਿਮਰਨ ਕਰਨ ਨਾਲ ਕੀ ਹੁੰਦਾ ਹੈ, ਆਓ ਅੱਜ ਆਪਾਂ ਜਾਣਦੇ ਹਾਂ ਇਸ ਵੀਡੀਓ ਵਿੱਚ। ਸਭ ਤੋਂ ਪਹਿਲਾਂ ਆਪਾਂ ਬਾਬਾ ਨੰਦ ਸਿੰਘ ਜੀ ਦੇ ਜੀਵਨ ਦੀ ਇੱਕ ਸਾਖੀ ਸੁਣਾਂਗੇ, ਜਿਸ ਦੇ ਰਾਹੀਂ ਸਾਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਨਾਲ ਪਤਾ ਲੱਗ ਸਕੇਗਾ ਕਿ ਤੇਜ਼ੀ ਤੇਜ਼ੀ ਤੇ ਕਾਹਲੀ ਨਾਲ ਪਾਠ ਕਰਨ ਦੇ ਕੀ ਨਤੀਜੇ ਨਿਕਲਦੇ ਹਨ। ਇੱਕ ਦਿਨ ਬਾਬਾ ਨੰਦ ਸਿੰਘ ਜੀ ਜਦੋਂ ਤਰਨਤਾਰਨ ਸਾਹਿਬ ਗਏ ਸਨ, ਉਦੋਂ ਭਾਈ ਜਵਾਹਰ ਸਿੰਘ ਨਾਂ ਦਾ ਇੱਕ ਪ੍ਰੇਮੀ ਬਾਬਾ ਨੰਦ ਸਿੰਘ ਜੀ ਕੋਲ ਆ ਕੇ ਬੇਨਤੀ ਕਰਨ ਲੱਗਾ ਕਿ ਬਾਬਾ ਜੀ, ਜਦੋਂ ਵੀ ਮੈਂ ਪਾਠ ਕਰਦਾ ਹਾਂ, ਮੇਰਾ ਮਨ ਨਹੀਂ ਲੱਗਦਾ। ਤਾਂ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਭਾਈ ਜੇ ਤੇਰਾ ਮਨ ਨਹੀਂ ਲੱਗਦਾ ਤਾਂ ਤੂੰ ਆਪਣਾ ਮਨ ਗੁਰੂ ਸਾਹਿਬ ਦੇ ਕੋਲ ਵੇਚ ਦੇਣਾ ਸੀ, ਆਪਣਾ ਮਨ ਗੁਰੂ ਸਾਹਿਬ ਨੂੰ ਦੇ ਦੇ। ਗੁਰੂ ਸਾਹਿਬ ਤਾਂ ਫਰਮਾਨ ਕਰਦੇ ਹਨ ਕਿ ਮਨ ਵੇਚੈ ਸਤਿਗੁਰ ਕੈ ਪਾਸ ਤੇ ਸੇਵਕ ਕੇ ਕਾਰਜ ਰਾਸ। ਤੂੰ ਭਾਈ ਆਪਣਾ ਮਨ ਵੇਚ ਦੇ ਤਾਂ ਇਹ ਮਨ ਤੈਨੂੰ ਪਰੇਸ਼ਾਨ ਨਹੀਂ ਕਰੇਗਾ। ਤਾਂ ਜਵਾਹਰ ਸਿੰਘ ਨੇ ਦੱਸਿਆ ਕਿ ਬਾਬਾ ਜੀ, ਮੇਰਾ ਤਾਂ ਅੰਮ੍ਰਿਤ ਛਕਿਆ ਹੋਇਆ ਹੈ। ਬਾਬਾ ਜੀ ਕਹਿਣ ਲੱਗੇ, ਜੇਕਰ ਤੂੰ ਅੰਮ੍ਰਿਤ ਛਕਿਆ ਹੋਇਆ ਹੈ ਫੇਰ ਵੀ ਤੇਰਾ ਬਾਣੀ ਪੜ੍ਹਨ ਵਿੱਚ ਮਨ ਨਹੀਂ ਲੱਗ ਰਿਹਾ, ਇਸ ਦਾ ਮਤਲਬ ਤੈਨੂੰ ਕਿਸੇ ਚੰਗੇ ਸਾਧੂ ਸੰਤ ਦੀ ਲੋੜ ਹੈ, ਚੰਗੀ ਸਾਧ ਸੰਗਤ ਦੀ ਲੋੜ ਹੈ, ਫੇਰ ਤੇਰਾ ਮਨ ਟਿਕਾਣੇ ਆ ਜਾਵੇਗਾ। ਤਾਂ ਜਵਾਹਰ ਸਿੰਘ ਕਹਿਣ ਲੱਗਾ, ਜੀ ਨਹੀਂ, ਮੈਂ ਤਾਂ ਸਾਧੂ ਸੰਤਾਂ ਨੂੰ ਮੰਨਦਾ ਹੀ ਨਹੀਂ, ਮੈਨੂੰ ਤਾਂ ਇਉਂ ਲੱਗਦਾ ਹੈ ਕਿ ਇਹ ਸਭ ਪਖੰਡੀ ਹੀ ਹਨ, ਮੇਰਾ ਤਾਂ ਸਾਧੂ ਸੰਤਾਂ ਤੇ ਭਰੋਸਾ ਹੀ ਨਹੀਂ ਬਣਦਾ। ਤਾਂ ਬਾਬਾ ਜੀ ਕਹਿਣ ਲੱਗੇ ਕਿ ਭਾਈ ਜੇਕਰ ਐਸੀ ਗੱਲ ਹੈ ਤਾਂ ਤੂੰ ਇੱਥੇ ਸਾਡੇ ਨਾਲ ਵੀ ਬਚਨ ਕਰਨ ਕਿਉਂ ਆਇਆ ਹੈ? ਕਿਉਂਕਿ ਲੋਕ ਸਾਨੂੰ ਵੀ ਸਾਧੂ ਸੰਤ ਕਹਿ ਦਿੰਦੇ ਨੇ, ਅਸੀਂ ਤਾਂ ਉਹਨਾਂ ਨੂੰ ਅਜਿਹਾ ਕਹਿਣ ਤੋਂ ਰੋਕਦੇ ਹਾਂ, ਪਰ ਫੇਰ ਵੀ ਲੋਕ ਸਾਨੂੰ ਸੰਤ ਮਹਾਂਪੁਰਸ਼ ਕਹਿੰਦੇ ਹਨ ਤੇ ਤੈਨੂੰ ਵੀ ਪਤਾ ਹੀ ਹੋਵੇਗਾ, ਫੇਰ ਤੂੰ ਕਿਉਂ ਆਇਆ ਹੈ ਸਾਡੇ ਪਾਸ? ਤਾਂ ਕਹਿਣ ਲੱਗਾ ਕਿ ਮੈਨੂੰ ਕਿਸੇ ਨੇ ਦੱਸਿਆ ਹੈ ਕਿ ਤੁਸੀਂ ਕੋਈ ਹੱਲ ਕੱਢ ਦਿਓਗੇ। ਤਾਂ ਬਾਬਾ ਜੀ ਕਹਿਣ ਲੱਗੇ, ਚਲੋ ਇਹ ਸਭ ਗੱਲਾਂ ਛੱਡੋ ਤੇ ਇਹ ਦੱਸ ਕਿ ਤੂੰ ਪਾਠ ਕਿਹੜੀ ਬਾਣੀ ਦਾ ਕਰਦਾ ਹੈ? ਤਾਂ ਕਹਿਣ ਲੱਗਾ ਕਿ ਬਾਬਾ ਜੀ, ਮੈਂ Sukhmani Sahib ਦਾ ਪਾਠ ਕਰਦਾ ਹਾਂ। ਤਾਂ ਬਾਬਾ ਜੀ ਕਹਿੰਦੇ ਕਿ ਮੈਨੂੰ ਤਾਂ ਤੇਰੀ ਇਹ ਗੱਲ ਸੱਚ ਨਹੀਂ ਲੱਗਦੀ, ਤੂੰ ਪਾਠ ਕਰਦਾ ਹੀ ਨਹੀਂ ਹੈ। ਤਾਂ ਕਹਿਣ ਲੱਗਾ, ਨਹੀਂ ਜੀ, ਮੈਂ ਤਾਂ ਪਾਠ ਰੋਜ਼ਾਨਾ ਕਰਦਾ ਹਾਂ। ਤਾਂ ਬਾਬਾ ਨੰਦ ਸਿੰਘ ਜੀ ਕਹਿਣ ਲੱਗੇ, ਚਲੋ ਠੀਕ ਹੈ, ਫਿਰ ਤੂੰ ਮੇਰੀ ਇੱਕ ਗੱਲ ਦਾ ਜਵਾਬ ਦੇ। ਕਹਿਣ ਲੱਗਾ, ਜੀ ਦੱਸੋ। ਬਾਬਾ ਜੀ ਨੇ ਗੁਰਬਾਣੀ ਦੀ ਇੱਕ ਪੰਕਤੀ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਤੇ ਉਸ ਨੂੰ ਪੁੱਛਿਆ ਕਿ ਇਹ ਪੰਕਤੀ ਕਿੱਥੇ ਲਿਖੀ ਹੋਈ ਹੈ? ਜਵਾਹਰ ਸਿੰਘ ਤੁਰੰਤ ਹੀ ਬੋਲਿਆ ਕਿ ਇਹ ਪੰਕਤੀ ਤਾਂ Sukhmani Sahib ਵਿੱਚ ਲਿਖੀ ਹੋਈ ਹੈ। ਬਾਬਾ ਜੀ ਨੇ ਫਿਰ ਗੁਰਬਾਣੀ ਦੀ ਇੱਕ ਤੁਕ ਪੜ੍ਹੀ, ਸਾਧ ਕੀ ਮਹਿਮਾ ਵੇਦ ਨਾ ਜਾਣੈ ਜੇਤਾ ਸੁਣਹਿ ਤੇਤਾ ਬਖਿਆਨੈ। ਤਾਂ ਬਾਬਾ ਜੀ ਨੇ ਫਿਰ ਪੁੱਛਿਆ ਕਿ ਇਹ ਪੰਕਤੀ ਕਿੱਥੇ ਲਿਖੀ ਹੋਈ ਹੈ? ਤਾਂ ਫਿਰ ਤੁਰੰਤ ਹੀ ਜਵਾਹਰ ਸਿੰਘ ਬੋਲਿਆ ਕਿ ਇਹ ਪੰਕਤੀ ਵੀ Sukhmani Sahib ਵਿੱਚ ਹੀ ਲਿਖੀ ਹੋਈ ਹੈ। ਇਸੇ ਤਰ੍ਹਾਂ ਬਾਬਾ ਜੀ ਨੇ ਹੋਰ ਵੀ Sukhmani Sahib ਦੀਆਂ ਕਈ ਪੰਕਤੀਆਂ ਉਸ ਨੂੰ ਸੁਣਾਈਆਂ ਤੇ ਉਸਨੇ ਤੁਰੰਤ ਹੀ ਜਵਾਬ ਦਿੰਦਿਆਂ ਹੋਇਆਂ ਕਿਹਾ ਕਿ ਇਹ Sukhmani Sahib ਜੀ ਦੀਆਂ ਪੰਕਤੀਆਂ ਹਨ। ਤਾਂ ਬਾਬਾ ਜੀ ਕਹਿਣ ਲੱਗੇ ਕਿ ਕਮਾਲ ਹੈ ਭਾਈ, ਜੇ ਤੈਨੂੰ ਪਤਾ ਹੈ ਕਿ ਇਹ ਪੰਕਤੀਆਂ Sukhmani Sahib ਵਿੱਚ ਲਿਖੀਆਂ ਹਨ ਜੋ ਕਿ ਤੂੰ ਰੋਜ਼ ਪੜ੍ਹਦਾ ਹੈ, ਫੇਰ ਵੀ ਤੂੰ ਕਹਿੰਦਾ ਹੈ ਕਿ ਤੂੰ ਸਾਧੂ ਸੰਤਾਂ ਨੂੰ ਨਹੀਂ ਮੰਨਦਾ। ਇਹਨਾਂ ਪੰਕਤੀਆਂ ਵਿੱਚ ਤਾਂ ਸਾਧੂ ਦੀ ਮਹਿਮਾ ਬਿਆਨ ਕੀਤੀ ਗਈ ਹੈ, ਸਾਫ਼-ਸਾਫ਼ ਸਾਧੂ ਸੰਤਾਂ ਦੀ ਉੱਚ ਵਡਿਆਈ ਕੀਤੀ ਹੈ ਗੁਰੂ ਸਾਹਿਬ ਨੇ, ਤੇ ਗੁਰਬਾਣੀ ਦੀ ਤਾਂ ਇੱਕ-ਇੱਕ ਪੰਕਤੀ ਅਟੱਲ ਸੱਚਾਈ ਹੈ। ਬਾਬਾ ਜੀ ਨੇ ਕਿਹਾ ਕਿ ਭਾਈ, ਤੂੰ ਬਾਣੀ ਪੜ੍ਹਦਾ ਤਾਂ ਹੈ ਪਰ ਵਿਚਾਰਦਾ ਨਹੀਂ, ਗੁਰੂ ਸਾਹਿਬ ਦਾ ਕਿਹਾ ਨਹੀਂ ਮੰਨਦਾ। ਚੰਗੇ ਸਾਧੂ ਸੰਤ ਸਾਨੂੰ ਪਰਮਾਤਮਾ ਨਾਲ ਜੋੜਦੇ ਹਨ, ਕਈ ਵਾਰ ਸਿੱਧਾ ਨਹੀਂ ਜੁੜਿਆ ਜਾਂਦਾ। ਤਾਂ ਬਾਬਾ ਜੀ ਨੇ ਉਸਦੇ ਮਨ ਦੀ ਗੱਲ ਵੀ ਕਹਿ ਦਿੱਤੀ ਕਿ ਭਾਈ, ਤੂੰ Sukhmani Sahib ਦਾ ਪਾਠ ਕਰਦਾ ਹੀ ਨਹੀਂ, ਬਸ ਕੇਵਲ ਪੜ੍ਹਦਾ ਹੀ ਹੈ, ਬਹੁਤ ਹੀ ਤੇਜ਼ੀ ਨਾਲ ਪਾਠ ਕਰਦਾ ਹੈ, ਪਾਠ ਕਰਦਿਆਂ ਤੇਰੇ ਮਨ ਵਿੱਚ ਭੋਰਾ ਵੀ ਟਿਕਾਊ ਨਹੀਂ ਹੁੰਦਾ। ਤਾਂ ਕਹਿਣ ਲੱਗਾ, ਜੀ ਹਾਂ, ਮੈਂ ਤਾਂ ਬਹੁਤ ਤੇਜ਼ੀ ਨਾਲ ਪਾਠ ਕਰਦਾ ਹਾਂ, ਮੇਰਾ ਪਾਠ ਬਹੁਤ ਜਲਦੀ ਸਮਾਪਤ ਹੋ ਜਾਂਦਾ ਹੈ। ਤਾਂ ਬਾਬਾ ਜੀ ਨੇ ਫਰਮਾਇਆ ਕਿ ਭਾਈ, ਬਾਣੀ ਕੇਵਲ ਸਮਾਪਤ ਕਰਨ ਦਾ ਵਿਸ਼ਾ ਨਹੀਂ, ਇਹ ਤਾਂ ਸਮਝਣ ਦਾ ਵਿਸ਼ਾ ਹੈ। ਬਾਣੀ ਤਾਂ ਇਸ ਤਰ੍ਹਾਂ ਪੜ੍ਹਨੀ ਚਾਹੀਦੀ ਹੈ ਕਿ ਸਹਿਜ ਹੀ ਇਹ ਤੁਹਾਡੇ ਮਨ ਵਿੱਚ ਉਤਰ ਜਾਵੇ ਤੇ ਠਹਿਰਾਓ ਨਾਲ ਪਾਠ ਕੀਤਿਆਂ ਕਈ ਵਾਰ ਤਾਂ ਅਰਥ ਵੀ ਆਪਣੇ ਆਪ ਹੀ ਸਪਸ਼ਟ ਹੋ ਜਾਂਦੇ ਹਨ। ਜਿਵੇਂ ਤੂੰ ਕਾਹਲੀ ਕਾਹਲੀ ਬਾਣੀ ਪੜ੍ਹਦਾ ਰਿਹਾ ਤੇ ਤੈਨੂੰ ਪਤਾ ਹੀ ਨਹੀਂ ਲੱਗਾ ਕਿ Guru Arjan Dev Ji ਨੇ ਤਾਂ ਆਪ ਸੰਤਾਂ ਸਾਧੂਆਂ ਦੀ ਮਹਿਮਾ ਬਿਆਨ ਕੀਤੀ ਹੈ। ਕੇਵਲ ਕਾਹਲੀ ਕਾਹਲੀ ਪਾਠ ਜਾਂ ਸਿਮਰਨ ਕੀਤੇ ਦਾ ਕੋਈ ਲਾਭ ਹੀ ਨਹੀਂ। ਜੇਕਰ ਮਨ ਨੂੰ ਠਹਿਰਾ ਕੇ ਪ੍ਰੇਮ ਨਾਲ ਇੱਕ ਪਾਠ ਵੀ Sukhmani Sahib ਦਾ ਕਰ ਲਵੇਂ ਤਾਂ ਤੇਰੇ ਤੇ ਆਪਣੇ ਆਪ ਬਖਸ਼ਿਸ਼ ਹੋਣੀ ਸ਼ੁਰੂ ਹੋ ਜਾਵੇਗੀ। ਬਾਬਾ ਜੀ ਦੀਆਂ ਇਹ ਸਭ ਨਸੀਹਤਾਂ ਸੁਣ ਕੇ ਜਵਾਹਰ ਸਿੰਘ ਦੀਆਂ ਅੱਖਾਂ ਖੁੱਲ੍ਹ ਗਈਆਂ ਤੇ ਉਸਨੇ ਬਾਬਾ ਨੰਦ ਸਿੰਘ ਜੀ ਨੂੰ ਮੱਥਾ ਟੇਕਿਆ ਤੇ ਮੁਆਫੀ ਮੰਗੀ। ਉਸ ਪ੍ਰੇਮੀ ਜਵਾਹਰ ਸਿੰਘ ਨੇ ਹੱਥ ਜੋੜੇ ਤੇ ਕਹਿਣ ਲੱਗਾ ਕਿ ਬਾਬਾ ਜੀ, ਮੈਂ ਹੁਣ ਅੱਗੇ ਤੋਂ ਕਦੇ ਵੀ ਕਾਹਲੀ ਨਾਲ ਪਾਠ ਨਹੀਂ ਕਰਾਂਗਾ ਤੇ ਸਾਧੂ ਸੰਤਾਂ ਦੀ ਸੰਗਤ ਵੀ ਕਰਿਆ ਕਰਾਂਗਾ। ਤੁਸੀਂ ਤਾਂ ਮੇਰੀ ਸੋਚ ਹੀ ਬਦਲ ਦਿੱਤੀ ਹੈ। ਇਸ ਸਭ ਵਾਰਤਾ ਉਪਰੰਤ ਉਹ ਉੱਥੋਂ ਚਲਾ ਗਿਆ। ਬਾਅਦ ਵਿੱਚ ਜਦੋਂ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਆ ਗਏ ਤਾਂ ਕਈ ਦਿਨ ਬੀਤ ਜਾਣ ਮਗਰੋਂ ਇਹ ਪ੍ਰੇਮੀ ਜਵਾਹਰ ਸਿੰਘ ਫਿਰ ਇੱਕ ਦਿਨ ਬਾਬਾ ਜੀ ਕੋਲ ਨਾਨਕਸਰ ਕਲੇਰਾਂ ਆਇਆ ਤਾਂ ਬਾਬਾ ਜੀ ਨੇ ਉਸ ਤੋਂ ਪੁੱਛਿਆ ਕਿ ਭਾਈ, ਦੱਸ ਹੁਣ ਤੇਰੇ ਮਨ ਦਾ ਕੀ ਹਾਲ ਹੈ, ਤੇਰੇ ਮਨ ਦਾ ਟਿਕਾ ਬਣਿਆ ਕਿ ਨਹੀਂ? ਤਾਂ ਜਵਾਹਰ ਸਿੰਘ ਕਹਿਣ ਲੱਗਾ, ਜੀ ਹਾਂ, ਹੁਣ ਮੇਰਾ ਗੁਰਬਾਣੀ ਨੂੰ ਪੜ੍ਹਨ ਤੇ ਵਿਚਾਰਨ ਵਿੱਚ ਬਹੁਤ ਮਨ ਲੱਗਦਾ ਹੈ। ਪਹਿਲਾਂ ਤਾਂ ਮੈਂ ਪੌਣੇ ਕੁ ਘੰਟੇ ਵਿੱਚ Sukhmani Sahib ਦਾ ਪਾਠ ਕਰਦਾ ਸੀ ਤੇ ਹੁਣ ਮੈਂ ਸਹਿਜ ਨਾਲ ਅਰਥ ਕਰਕੇ ਬਾਣੀ ਪੜ੍ਹਦਾ ਹਾਂ ਤੇ ਕਈ ਵਾਰ ਤਾਂ Sukhmani Sahib ਦਾ ਭੋਗ ਮੈਂ 2 ਦਿਨਾਂ ਵਿੱਚ ਪਾਉਂਦਾ ਹਾਂ। ਤਾਂ ਬਾਬਾ ਜੀ ਕਹਿਣ ਲੱਗੇ ਕਿ ਭਾਈ, ਇਹ ਮਨ ਹੈ ਹੀ ਏਦਾਂ ਦਾ, ਜੇਕਰ ਇਸ ਨੂੰ ਕਿਸੇ ਕੰਮ ਦੀ ਸਮਝ ਨਾ ਹੋਵੇ ਤਾਂ ਇਹ ਉਸ ਕੰਮ ਤੋਂ ਉੱਕ ਜਾਂਦਾ ਹੈ। ਤੂੰ ਵੀ ਪਹਿਲਾਂ ਗੁਰਬਾਣੀ ਦੇ ਅਰਥ ਨਹੀਂ ਸੀ ਸਮਝਦਾ, ਗੁਰਬਾਣੀ ਦੀਆਂ ਗਹਿਰਾਈਆਂ ਬਾਰੇ ਤੇਰੇ ਮਨ ਨੂੰ ਪਤਾ ਹੀ ਨਹੀਂ ਸੀ। ਇਸੇ ਕਰਕੇ ਤੇਰਾ ਮਨ ਬਾਣੀ ਪੜ੍ਹਦਿਆਂ ਟਿਕਦਾ ਨਹੀਂ ਸੀ। ਹੁਣ ਤੂੰ ਬਾਣੀ ਦੇ ਅਰਥਾਂ ਵਿੱਚ ਲੀਨ ਹੋ ਕੇ ਗੁਰਬਾਣੀ ਨੂੰ ਸਮਝਦਾ ਹੈ। ਹੁਣ ਤਾਂ ਤੇਰਾ ਮਨ ਸਹਿਜ ਸੁਭਾਅ ਹੀ ਟਿਕੇਗਾ। ਜਿਹੜੇ ਤੇਜ਼ੀ ਨਾਲ ਬਹੁਤ ਕਾਹਲੀ ਕਾਹਲੀ ਪਾਠ ਕਰਦੇ ਹਨ, ਉਹਨਾਂ ਨੂੰ ਸਮਝਾਉਂਦਿਆਂ ਹੋਇਆਂ ਬਾਬਾ ਜੀ ਨੇ ਕਿਹਾ ਕਿ ਦੇਖੋ ਭਾਈ, ਗੁਰਬਾਣੀ ਦਾ ਫਰਮਾਨ ਹੈ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਹਰ ਕਾ ਬਿਲੋਵਨਾ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ ਕਿ ਹੇ ਭਾਈ, ਉਸ ਪਰਮਾਤਮਾ ਦਾ ਨਾਮ ਸਹਿਜੇ ਸਹਿਜੇ ਹੀ ਲੈਣਾ ਚਾਹੀਦਾ ਹੈ। ਉਸ ਦਾ ਸਿਮਰਨ ਟਿਕਾ ਤੇ ਸ਼ਾਂਤੀ ਦੇ ਨਾਲ ਕਰਿਆ ਕਰ। ਸਹਿਜ ਦੇ ਨਾਲ ਉਸ ਪਰਮਾਤਮਾ ਦਾ ਨਾਮ ਲੈ, ਤਾਂ ਜੋ ਉਸ ਦਾ ਫਲ ਵੀ ਤੈਨੂੰ ਮਿਲ ਸਕੇ, ਗੁਰਬਾਣੀ ਦਾ ਪ੍ਰਭਾਵ ਤੇਰੇ ਮਨ ਦੇ ਉੱਤੇ ਪੈ ਜਾਵੇ। ਗੁਰਮੁਖ ਪਿਆਰਿਓ, ਉਮੀਦ ਹੈ ਤੁਸੀਂ ਸਾਰੇ ਜਾਣ ਹੀ ਗਏ ਹੋਵੋਗੇ ਕਿ ਗੁਰਬਾਣੀ ਨੂੰ ਸਹਿਜ ਨਾਲ ਪੜ੍ਹਨ ਦੇ ਕਿੰਨੇ ਫਾਇਦੇ ਹਨ ਤੇ ਕਾਹਲੀ ਦੇ ਨਾਲ ਤੇਜ਼-ਤੇਜ਼ ਪਾਠ ਕੀਤਿਆਂ ਕੋਈ ਲਾਭ ਨਹੀਂ ਹੁੰਦਾ, ਸਗੋਂ ਕਿ ਇਸ ਦੇ ਨਾਲ ਗੁਰਬਾਣੀ ਦੀ ਬੇਅਦਬੀ ਹੁੰਦੀ ਹੈ। ਗੁਰਬਾਣੀ ਤਾਂ ਪ੍ਰੇਮ ਦੇ ਨਾਲ ਹੀ ਪੜ੍ਹੀ ਜਾਂਦੀ ਹੈ। ਜਦੋਂ ਗੁਰਬਾਣੀ ਦੇ ਨਾਲ ਪ੍ਰੇਮ ਬਣ ਜਾਂਦਾ ਹੈ ਤਾਂ ਮਨੁੱਖ ਦਾ ਮਨ ਸਹਿਜ ਅਵਸਥਾ ਵਿੱਚ ਆਪਣੇ ਆਪ ਹੀ ਆ ਜਾਂਦਾ ਹੈ। ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਦੇਖਣ ਦੇ ਲਈ ਆਪ ਸਭ ਜੀ ਦਾ ਬਹੁਤ-ਬਹੁਤ ਧੰਨਵਾਦ। ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।